ਦੇਸੀ ਦਵਾਖਾਨਾ ਪਿੰਡ ਕਈਨੌਰ ਤੁਹਾਨੂੰ ਦਿਖਾ ਰਹੇ ਹਾਂ। ਦੁਕਾਨ ਜਿਹੜੀ ਸੌ ਸਾਲ ਪੁਰਾਣੀ ਦੁਕਾਨ ਹੈ, ਜਿੱਥੇ ਕਿ ਹਰ ਇੱਕ ਬਿਮਾਰੀ ਦਾ ਇਲਾਜ ਜਿਹੜਾ ਉਹ ਦੇਸੀ ਦਵਾਈਆਂ ਦੇ ਨਾਲ ਕੀਤਾ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਡਾਕਟਰ ਅਰਜਨ ਸਿੰਘ ਨੇ ਇਹ ਦਵਾਖਾਨਾ ਸ਼ੁਰੂ ਕੀਤਾ ਸੀ ਤੇ ਆਪਣੇ ਹੱਥੀਂ ਦਵਾਈਆਂ ਜਿਹੜੀਆਂ ਉਹ ਬਣਾ ਬਣਾਉਂਦੇ ਸਨ। ਉਸ ਤੋਂ ਬਾਅਦ ਡਾਕਟਰ ਮਹਿੰਦਰ ਸਿੰਘ, ਉਸ ਤੋਂ ਬਾਅਦ ਡਾਕਟਰ ਗੁਰਬਖਸ਼ ਸਿੰਘ ਤੇ ਅੱਜ ਡਾਕਟਰ ਖੁਸ਼ਵਿੰਦਰ ਸਿੰਘ ਦੇਸੀ ਦਵਾ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਹਨ। ਸੋ ਦੇਸੀ ਦਵਾਖਾਨਾ ਪਿੰਡ ਕਈਨੌਰ, ਜੋ ਕਿ ਮੋਰਿੰਡੇ ਦੇ ਨੇੜੇ ਸ- ਸਥਿਤ ਪਿੰਡ ਹੈ ਪਿੰਡ ਕਈਨੌਰ, ਤੇ ਇੱਥੇ ਦੇਸੀ ਦਵਾ ਦੇ ਨਾਲ ਹਰ ਇੱਕ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਖੁਸ਼ਵਿੰਦਰ ਸਿੰਘ ਦੇ ਨਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਖੁਸ਼ਵਿੰਦਰ ਸਿੰਘ, ਪਿੰਡ ਕਾਈਨੌਰ, ਖਾਲਸਾ ਖਾਨਦਾਨੀ ਦਵਾਖਾਨਾ ਜੀ। ਤੇ ਲਗਭਗ ਸੌ ਸਾਲ ਤੋਂ ਆਪਾਂ ਉਰੇ ਇਹ ਖਾਲਸਾ ਖਾਨਦਾਨੀ ਦਵਾ ਚਲਾ ਰਹੇ ਹਾਂ। ਪਹਿਲਾਂ ਸਾਡੇ ਪੜਦਾਦਾ ਜੀ ਹੁੰਦੇ ਸੀ ਡਾਕਟਰ ਅਰਜਨ ਸਿੰਘ, ਉਹਨਾਂ ਤੋਂ ਬਾਅਦ ਆਪਣੇ ਡਾਕਟਰ ਮਹਿੰਦਰ ਸਿੰਘ ਜੀ ਮੇਰੇ ਦਾਦਾ ਜੀ, ਉਹ ਤੋਂ ਬਾਅਦ ਮੇਰੇ ਪਿਤਾ ਜੀ ਡਾਕਟਰ ਗੁਰਬਖਸ਼ ਸਿੰਘ। ਅੱਜ ਪਰਮਾਤਮਾ ਨੇ ਇਹ ਸੇਵਾ ਮੈਨੂੰ ਬਖਸ਼ ਰਹੀ ਹੈ, ਮੈਂ ਬਖਸ਼ੀ ਹੈ, ਤੇ ਮੈਂ ਤੀਹ ਸਾਲ ਤੋਂ ਲਗਭਗ ਇਸ ਦੁਕਾਨ ਪਰ ਸੇਵਾ ਕਰ ਰਿਹਾ ਲੋਕਾਂ ਦੀ ਜੀ। ਪੁਰਾਣੀ ਤੋਂ ਪੁਰਾਣੀ ਬਿਮਾਰੀਆਂ ਦਾ ਇਲਾਜ ਸਾਡੇ ਕੋਲ ਆਯੁਰਵੈਦਿਕ ਤੇ ਅੱਜ ਇਲੈਕਟ੍ਰੋ ਹੋਮੋਪੈਥਿਕ ਦੇ ਵਿੱਚ ਬਹੁਤ ਹੀ ਵਧੀਆ ਤਸੱਲੀ ਬਖਸ਼ ਗਾਰੰਟੀ ਨਾਲ ਕਈ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ, ਜਿਹਦੇ ਵਿੱਚ ਮੁੱਖ ਜਿਹੜੀਆਂ ਬਿਮਾਰੀਆਂ ਨੇ ਜਿਵੇਂ ਕਿ ਵਾਲ ਝੜਨਾ, ਲਕੋਰੀਏ ਦੀ ਪ੍ਰੋਬਲਮ ਲੇਡੀਜ਼ ਨੂੰ, ਅਤੇ ਆਪਣੇ ਕਹਿੰਦੇ ਸਕਿੰਨ ਦੀ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਹੈ, ਜਿਵੇਂ ਕਿ ਦਾਦ, ਖਾਜ, ਖੁਜਲੀ, ਅਤੇ ਬਾਕੀ ਜਿਹੜੀਆਂ ਹੈਗੀਆਂ ਨੇ ਜਿਵੇਂ ਬਵਾਸੀਰ ਦੀ ਅਤੇ ਸਟੋਨ ਦੀ ਪ੍ਰੋਬਲਮ, ਗੁਰਦੇ ਦੇ ਵਿੱਚ ਪੱਥਰੀਆਂ ਦਾ ਇਲਾਜ ਬਹੁਤ ਹੀ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਮਾਈਗ੍ਰੇਨ ਦੀ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਬਿਮਾਰੀ ਚੱਲ ਰਹੀ ਹੈ, ਉਹਦਾ ਵੀ ਇਲਾਜ ਸਾਨੂੰ ਦਸ ਦਿਨ ਦੇ ਅੰਦਰ ਅੰਦਰ ਰਿਜ਼ਲਟ ਮਿਲ ਜਾਂਦੇ ਆ ਮਾਈਗ੍ਰੇਨ ਦੇ। ਜੋ ਦਵਾਈ ਤਾਂ ਆਪਾਂ ਨੂੰ ਥੋੜ੍ਹਾ ਲੰਬਾ ਟਾਈਮ ਖਾਣੀ ਪੈਂਦੀ ਹੈ, ਪਰ ਲੇਕਿਨ ਆਪਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਕਈ ਚੀਜ਼ਾਂ ਦੇ ਰਿਜ਼ਲਟ ਬਹੁਤ ਵਧੀਆ ਮਿਲ ਰਹੇ ਹੈ। ਅੱਜ ਮੇਰੇ ਕੋਲ ਇੱਕ ਮਰੀਜ਼ ਪੰਦਰਾਂ ਦਿਨ ਪਹਿਲਾਂ ਦਵਾਈ ਲੈ ਕੇ ਗਿਆ ਤੇ ਸਾਹ ਦੀ, ਉਹ ਤਿੰਨ ਟਾਈਮ ਪੰਪ ਲੈ ਰਿਹਾ ਤਾ, ਸਵੇਰੇ, ਦੁਪਹਿਰੇ, ਸ਼ਾਮ। ਤੇ ਉਹ ਮਰੀਜ਼ ਹੈਗਾ ਸੀ ਆਪਣਾ, ਉਹ ਮਰੀਜ਼ ਹੈਗਾ ਸੀ ਖੰਨੇ ਦੇ ਕੋਲ ਪਿੰਡ ਪੈਂਦਾ ਜੀ ਰਸੂਲੜਾਪੁਰ, ਉੱਥੇ ਤੋਂ ਜਗਮੋਹਨ ਸਿੰਘ ਜੀ ਆਏ ਤੇ ਮੇਰੇ ਕੋਲ ਪੰਦਰਾਂ ਵੀਹ ਦਿਨ ਪਹਿਲਾਂ ਦਵਾਈ ਲੈ ਕੇ ਗਏ ਸੀ, ਜੋ ਤਿੰਨ ਟਾਈਮ ਪੰਪ ਲੈ ਰਹੇ ਤੇ ਉਹਨਾਂ ਨੂੰ ਖੰਘ ਦੇ ਸਾਹ ਦੀ ਤੇਰਾਂ ਚੌਦਾਂ ਸਾਲ ਪੁਰਾਣੀ ਬਿਮਾਰੀ ਸੀ ਜੀ। ਔਰ ਤੋਂ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਪਹਿਲੇ ਦਿ- ਦਿਨ ਤੋਂ ਹੀ ਰਿਜ਼ਲਟ ਮਿਲ ਗਿਆ, ਉਹਦਾ ਪੰਪ ਪਹਿਲੇ ਦਿਨ ਹੀ ਛੁੱਟ ਗਿਆ ਜੀ। ਯਾਨੀ ਕਿ ਆਪਾਂ ਆਯੁਰਵੈਦਿਕ ਦੇ ਵਿੱਚ ਤੇ ਇਲੈਕਟ੍ਰੋ ਹੋਮਿਓਪੈਥਿਕ ਦੇ ਵਿੱਚ ਇਹੋ ਜਿਹੇ ਚਮਤਕਾਰ ਹੁੰਦੇ ਆ ਕਿ ਅਸੀਂ ਖੁਦ ਹੈਰਾਨ ਹੋ ਜਾਂਦੇ ਆ ਵੀ ਇੰਨੇ ਵਧੀਆ ਰਿਜ਼ਲਟ ਵੀ ਮਿਲ ਸਕਦੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਹੁਣ ਪਰਮਾਤਮਾ ਨੇ ਮੈਨੂੰ ਇਹ ਸੇਵਾ ਦਿੱਤੀ ਹੈ, ਜਦ ਤੱਕ ਹੈਗੇ ਆ ਸਤਿਗੁਰੂ ਸਾਤੋਂ ਇਹ ਸੇਵਾ ਲੈਂਦੇ ਰਹਿਣ। ਬਾਕੀ ਹੁਣ ਅੱਜ ਕੱਲ੍ਹ ਜਿਵੇਂ ਕਿ ਨਵੀਂ ਟੈਕਨੋਲੋਜੀ ਚੱਲ ਰਹੀ ਹੈ, ਜਿਵੇਂ ਅੱਜ ਥੈਰੇਪੀ ਆਪਾਂ ਐਤਵਾਰ ਨੂੰ ਸੇਵਾ ਕਰਦੇ ਹਾਂ। ਹਰ ਇੱਕ ਐਤਵਾਰ ਨੂੰ ਹੁਣ ਅਸੀਂ ਥੈਰੇਪੀ ਦੀ ਸੇਵਾ ਫ੍ਰੀ ਕਰਦੇ ਹਾਂ, ਜਿਹਦੇ ਵਿੱਚ ਸਾਡੇ ਕੋਲ ਬਹੁਤ ਹੀ ਚਾਰ ਪੰਜ ਮਸ਼ੀਨਾਂ ਆਪਾਂ ਲੈ ਕੇ ਆਏ ਹਾਂ, ਜਿਨ੍ਹਾਂ ਨਾਲ ਹੋਰ ਵੀ ਬਹੁਤ ਵਧੀਆ ਰਿਜ਼ਲਟ ਉਹਦੇ ਨਾਲ ਮਿਲਦੇ ਆ। ਸਾਡੀ ਥੈਰੇਪੀ ਦੀਆਂ ਮਸ਼ੀਨਾਂ ਨੇ। ਇਹ ਆਪਣੀ ਜਿਹੜੀ ਮਸ਼ੀਨ ਹੈ, ਗੋਡਿਆਂ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ। ਇਹ ਸਿਰਫ ਦਸ ਮਿੰਟ ਲਾਉਣੀ ਪੈਂਦੀ ਹੈ ਇੱਕ ਦਿਨ ਦੇ ਵਿੱਚ। ਇਹ ਤੋਂ ਬਾਅਦ ਆ ਜਾਂਦੀ ਹੈ ਜੀ ਆਪਣੀ ਸਰਵਾਈਕਲ ਵਾਸਤੇ ਜੀ। ਇਹ ਮਸ਼ੀਨ ਸਰਵਾਈਕਲ ਵਾਸਤੇ ਹੈ ਜੀ ਤੇ ਇਹ ਮਸ਼ੀਨ ਜਿਹੜੀ ਹੈਗੀ ਹੈ ਕਮਰ ਦਰਦ ਵਾਸਤੇ ਹੈ ਜੀ। ਜਿਹਨਾਂ ਦੇ ਕਮਰ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ, ਉਹਦੇ ਪਰ ਬਹੁਤ ਵਧੀਆ ਕੰਮ ਆਉਂਦੀ ਹੈ। ਸਭ ਤੋਂ ਮੇਨ ਜਿਹੜੀ ਮਸ਼ੀਨ ਹੈ ਜੀ, ਉਹ ਹੈ ਕਾਂਸਾ ਥਾਲੀ। ਤਕਰੀਬਨ ਇਹਦੇ ਮੈਂ ਇੰਨੇ ਵਧੀਆ ਰਿਜ਼ਲਟ ਲੈ ਚੁੱਕਿਆ ਹਾਂ ਜੀ, ਜਿਨ੍ਹਾਂ ਦੇ ਪੈਰ ਸੁੰਨ ਰਹਿੰਦੇ ਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਥੱਲੇ ਤੋਂ ਅੱਡੀਆਂ ਦੇ ਵਿੱਚ ਦਰਦ ਰਹਿੰਦਾ ਏ, ਇਹ ਮਸ਼ੀਨ ਦੇ ਬਹੁਤ ਵਧੀਆ ਰਿਜ਼ਲਟ ਹੈ। ਆਪਾਂ ਐਤਵਾਰ ਨੂੰ, ਹਰ ਇੱਕ ਸੰਡੇ ਨੂੰ ਇਹਦੀ ਸੇਵਾ ਹੁਣ ਫ੍ਰੀ ਕਰੀਦੀ ਹੈ। ਕੋਈ ਵੀ ਆ ਕੇ ਡੈਮੋ ਲੈਣਾ ਚਾਹੁੰਦਾ ਏ ਤਾਂ ਲੈ ਸਕਦਾ ਹੈ।